ਤੁਸੀਂ ਇਹ ਡਰਦੇ ਹੋ ਤੁਹਾਡੇ ਬੱਚੇ ਪੌਰਨ ਦੇਖਣ ਲੱਗ ਜਾਣਗੇ? ਤੁਸੀਂ ਇਹ ਡਰਦੇ ਹੋ ਤੁਹਾਡੇ ਬੱਚਿਆਂ ਦੀਆਂ ਕੋਈ ਵੀਡੀਓਜ਼ ਆ ਜਾਣਗੀਆਂ? ਉਹ ਤਾਂ ਇਸ ਦੌਰ 'ਚ ਵੀ ਆ ਗਈਆਂ।
ਆ ਗਈ, ਬਿਲਕੁਲ ਆ ਗਈ।
ਤੁਸੀਂ ਰੋਕ ਨਹੀਂ ਸਕੇ, ਤੁਸੀਂ ਰੋਕ ਨਹੀਂ ਸਕੇ। ਤਾਂ ਮੇਰੇ ਯਾਦ ਹੈ ਉਦੋਂ ਇਹ ਚਰਚਾ ਹੋਈ ਕਿ ਜਿਹੜੀਆਂ ਬਾਲੀਵੁੱਡ ਐਕਟਰਸਸ ਨੇ ਨਾ, ਉਹਨਾਂ ਦੀਆਂ ਇਹੋ ਜਿਹੀਆਂ ਤਸਵੀਰਾਂ ਆਉਂਦੀਆਂ ਜਿਹੜੀਆਂ ਤਸਵੀਰਾਂ ਮੂੰਹ ਲਾ ਦਿੰਦੇ ਆ, ਕੁਛ ਹੈ।
ਜਦੋਂ ਮੂੰਹ ਲਾ ਉੱਤੇ ਮੂੰਹ ਲਾ ਦੇ ਜੀ ਜੀ।
ਘਰਾਂ 'ਚ ਲੈਬਸ ਥੋੜੀ ਬਣੀਆਂ ਸਾਡੇ ਵੀ ਅਸੀਂ ਇਹ ਲੱਭਦੇ ਫਿਰਾਂਗੇ ਵੀ ਇਹ ਸੱਚ ਹੈ ਜਾਂ ਝੂਠ ਹੈ। ਇਹਦਾ ਇੱਕ ਡਾਰਕ ਪਾਰਟ। ਅੱਜ ਪ੍ਰਾਈਮ ਮਿਨਿਸਟਰ ਮੋਦੀ ਦੇ ਨਾਂ ਤੇ ਇੱਕ ਗੀਤ ਵਾਇਰਲ ਹੋਈ ਜਾਂਦਾ ਹੈ ਆਵਾਜ਼ 'ਚ, AI ਜਨਰੇਟਡ ਹੈ ਉਹ।
ਹਾਂ, ਬੜੀ ਦੇਰ ਦਾ ਹੋ ਰਿਹਾ ਰੀਲ ਜੀ, ਇਹ ਏਜੰਟ
ਧਰੁਵ ਰਾਠੀ ਤੁਹਾਨੂੰ ਦਿਖਾ ਰਿਹਾ ਕਿ ਇੱਕ ਜਗ੍ਹਾ ਇਹੋ ਜਿਹੀ ਦਿਖਾਤੀ AI ਨੇ ਜਿਹੜੀ ਦੁਨੀਆ 'ਚ ਐਗਜ਼ਿਸਟ ਹੀ ਨਹੀਂ ਕਰਦੀ।
ਜੀ।
ਤਾਂ ਇਹਦਾ ਮਤਲਬ ਹੈ AI ਕੱਲ ਨੂੰ ਕਿਸੇ ਦੀ ਵੀ ਕੋਈ ਇਹੋ ਜਿਹੀ ਵੀਡੀਓ ਵੀ ਬਣਾ ਸਕਦਾ ਹੈ।
ਬਿਲਕੁਲ
ਉੜੀਸਾ ਦੇ ਇੱਕ ਚੈਨਲ ਨੇ ਇੱਕ ਰੋਬੋਟਿਕ ਨਿਊਜ਼ ਐਂਕਰ ਲਾਂਚ ਕੀਤੀ ਹੈ ਜਿਹੜੀ ਦੇਖਣ 'ਚ ਬਿਲਕੁਲ ਹੀ ਮਨੁੱਖ ਵਰਗੀ ਹੈ। ਜੌਬਸ ਤਾਂ ਫਿਰ ਜਦੋਂ ਇੰਡਸਟਰੀਅਲਾਈਜੇਸ਼ਨ ਆਈ ਯੂਰਪ ਦੇ ਵਿੱਚ, ਤਾਂ ਉਦੋਂ ਪੂਰੀ ਦੁਨੀਆ ਦੇ ਵਿੱਚ ਕਾਮਿਆਂ ਨੇ ਵਿਰੋਧ ਕੀਤਾ। ਅੱਜ ਤੱਕ ਉਹ ਵਿਰੋਧ ਹੋ ਰਿਹਾ ਵੀ ਮਸ਼ੀਨ ਜਿਹੜੀ ਹੈ ਉਹ ਸਾਡੀ ਜੌਬ ਖਾ ਜੂਗੀ। ਤੁਹਾਡੇ ਵੱਡੇ ਸਕੂਲ ਉਹ ਮਾਈਂਡਸੈਟ, ਉਹ ਆਈਡੀਓਲੋਜੀ ਚਲਾ ਰਹੀ ਹੈ ਜਿਹੜੀ ਨਾ ਤਾਂ ਇਸ ਦੇਸ਼ ਤੇ ਕਦੇ ਰਾਜ ਕਰਕੇ ਗਈ, ਨਾ ਇਸ ਦੇਸ਼ ਦੀ ਮੂਲ ਨਿਵਾਸੀ ਹੈ, ਨਾ ਇਸ ਦੇਸ਼ ਦੇ ਵਿੱਚ ਉਹਨਾਂ ਦਾ ਕਬਜ਼ਾ ਕਰਨ ਤੋਂ ਇਲਾਵਾ ਕੋਈ 150 ਸਾਲ ਰਾਜ ਕਰਨ ਤੋਂ ਇਲਾਵਾ ਹੋਰ ਕੋਈ ਕੰਟਰੀਬਿਊਸ਼ਨ ਉਹਨਾਂ ਦਾ ਨਹੀਂ ਹੈ। ਮੈਂ ਹੈਰਾਨ ਹੋਇਆ ਕਿ ਉਸੇ ਤਰ੍ਹਾਂ ਦਾ ਸਿਲੇਬਸ ਹੀ ਅੱਜ ਤਕਰੀਬਨ ਪੜ੍ਹਾਇਆ ਜਾ ਰਿਹਾ, ਜਿਹਦੇ ਕਿ ਦੁਨੀਆ ਆਰਟੀਫਿਸ਼ੀਅਲ ਇੰਟੈਲੀਜੈਂਸ ਤੱਕ, ChatGPT 4.0।
ਬਿਲਕੁਲ ਬਿਲਕੁਲ। ਮੱਕੜ ਸਾਹਿਬ, ਦੁਨੀਆ AI ਤੇ ਪਹੁੰਚ ਗਈ ਹੈ ਤੇ ਆਪਾਂ ਹਲੇ ਵੀ ਮਤਲਬ ਆਪਣੇ ਪੰਜਾਬ ਦੀ ਗੱਲ ਕੀਤੀ ਜਾਏ ਤੇ ਆਪਾਂ ਬੇਸਿਕ ਜਿਹੜੀ ਕੰਪਿਊਟਰ ਨੌਲੇਜ ਹੈ ਬੱਚਿਆਂ ਨੂੰ, ਉਹ ਨਹੀਂ ਦੇ ਪਾ ਰਹੇ। ਕਿਤੇ ਨਾ ਕਿਤੇ ਆਪਾਂ ਕਹਿ ਦਿੰਦੇ ਹਾਂ ਵੀ ਜੌਬਸ ਨਹੀਂ ਹੈ ਜਾਂ ਇੱਥੇ ਤਾਂ ਕੰਮ ਹੀ ਨਹੀਂ ਹੈ ਇੰਡੀਆ 'ਚ। ਆਪਾਂ ਕੱਲ੍ਹ ਗੱਲ ਕਰ ਰਹੇ ਸੀ ਸ਼ਾਇਦ ਵੀ ਆਪਣੇ ਕੋਲ ਕੰਮ ਕਰਨ ਲਈ ਬੰਦਿਆਂ ਦੀ ਘਾਟ ਹੈ, ਮਿਲ ਨਹੀਂ ਰਹੀ।
ਅਸੀਂ ਸਾਗਰ ਦੀ ਵਹੁਟੀ ਤੇ ਤੁਰੇ ਫਿਰਦੇ ਹਾਂ ਤੇ ਲੋਕ ਚੰਨ ਤੇ ਪਹੁੰਚ ਗਏ, ਇਹੀ ਕਹਿ ਰਹੇ ਹੋ ਤੁਸੀਂ।
ਬਿਲਕੁਲ ਜੀ
ਪਰ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ AI ਵਾਲੀ, ਥੋੜੇ ਦਿਨ ਪਹਿਲਾਂ ਧਰੁਵ ਰਾਠੀ ਨੇ ਇੱਕ AI ਦੇ ਉੱਤੇ ਐਪੀਸੋਡ ਕੀਤਾ ਸੀ ਜਿਹੜਾ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਹਾਲਾਂਕਿ ਉਹਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਬਣਨ ਵਾਲੀਆਂ ਜਿਹੜੀਆਂ ਤਸਵੀਰਾਂ ਨੇ, ਵੀਡੀਓਜ਼ ਨੇ, ਉਹ ਕਿਵੇਂ ਮਿਸਯੂਜ਼ ਹੋ ਸਕਦੀਆਂ। ਉਹਨੇ ਇੱਕ ਵੀਡੀਓ ਦਿਖਾਈ, ਉਹਦੇ 'ਚ ਜਿਹੜਾ ਸੀ ਸ਼ੋਰ ਹੈ ਔਰ ਬਹੁਤ ਖੂਬਸੂਰਤ ਨੈਚੁਰਲ ਜਿਹੀ ਜਗ੍ਹਾ ਹੈ ਤੇ ਨਦੀ ਦਾ ਪਾਣੀ ਜਿਹੜਾ ਉਹ ਵੇਵਸ ਆ ਰਹੀਆਂ ਜਾ ਰਹੀਆਂ ਤੇ ਪਿੱਛੇ ਇੱਕ ਘਰ ਜਿਹਾ ਹੈ, ਤੇ ਉਹ ਦੇਖ ਕੇ ਐਂ ਲੱਗਦਾ ਹੈ ਕਿ ਕੋਈ ਯੂਰੋਪੀਅਨ ਮੁਲਕ ਦਾ ਕੋਈ ਇਲਾਕਾ ਹੋਊਗਾ।
ਜੀ।
ਤੇ ਫਿਰ ਉਹ ਬਾਅਦ 'ਚ ਕਹਿੰਦਾ ਕਿ ਇਹ ਦੇਖਣ ਤੋਂ ਬਾਅਦ ਤੁਸੀਂ ਧਿਆਨ ਦੇ ਨਾਲ ਦੇਖੋ, ਇਹ ਦੁਨੀਆ 'ਚ ਜਗ੍ਹਾ ਐਗਜ਼ਿਸਟ ਹੀ ਨਹੀਂ ਕਰਦੀ।
ਨਹੀਂ ਕਰਦੇ।
ਔਰ ਤੁਹਾਡੀਆਂ ਅੱਖਾਂ ਖੜੀਆਂ ਰਹਿ ਜਾਂਦੀਆਂ ਕਿ ਕੀ ਦੁਨੀਆ 'ਚ ਐਗਜ਼ਿਸਟ ਨਹੀਂ ਕਰਦੀ, ਫਿਰ ਇਹ ਕਿਵੇਂ ਬਣਾਈ ਗਈ, ਕਿੱਥੋਂ ਆਈ ਹੈ ਵੀਡੀਓ? ਉਹ ਵੀਡੀਓ AI generated video ਸੀਗੀ। ਇਹਦਾ ਮਤਲਬ ਕਿ ਕੱਲ ਨੂੰ ਤੁਸੀਂ ਕਿਸੇ ਤਰੀਕੇ ਨਾਲ ਕੁਝ ਵੀ ਬਣਾ ਸਕਦੇ ਹੋ।
ਕੁਝ ਵੀ ਹੋ ਸਕਦਾ ਜੀ।
ਮੇਰੇ ਯਾਦ ਹੈ ਜਦੋਂ ਇੰਟਰਨੈਟ ਨਵਾਂ ਨਵਾਂ ਆਉਂਦਾ ਹੈ, ਤਕਰੀਬਨ ਲੇਟ 90s ਦੇ ਦਹਾਕੇ 'ਚ ਮੈਂ ਪਹਿਲੀ ਵਾਰ ਜਦੋਂ ਅਸੀਂ ਕੰਪਿਊਟਰ ਲਿਆ ਸੀਗਾ ਜਗਪ੍ਰੀਤ, ਤਾਂ ਉਦੋਂ ਫਲੋਪੀ ਡਿਸਕਾਂ ਚੱਲਦੀਆਂ ਹੁੰਦੀਆਂ ਸੀ ਤੇ 144 KB ਦੀ ਫਲੋਪੀ ਡਿਸਕ ਦੇ ਵਿੱਚ 5 ਫੋਟੋਆਂ ਵਾਲਪੇਪਰ ਡਾਊਨਲੋਡ ਹੋ ਕੇ ਪੈਂਦੀ ਸੀ।
ਹਾਂ ਜੀ। ਜੀ।
ਇੰਟਰਨੈਟ ਘਰ ਦੇ ਵਿੱਚ ਕੋਈ ਬੰਦਾ ਘੱਟ ਵਰਤਦਾ ਸੀਗਾ। ਇੰਟਰਨੈਟ ਕੈਫੇਜ਼ ਬਣੇ ਜਿੱਥੇ ਸਿਰਫ ਤੁਸੀਂ ਟੈਕਸਟ ਮੈਸੇਜਸ ਦਾ ਆਦਾਨ ਪ੍ਰਦਾਨ, ਜਿਹੜੇ ਮੈਸੇਂਜਰ ਬਣੇ ਜਾਂ ਫਿਰ ਯਾਹੂ ਮੈਸੇਂਜਰ, ਹੌਟਮੇਲ ਮੈਸੇਂਜਰ, ਇਹ ਮੈਸੇਂਜਰਾਂ ਦਾ ਦੌਰ ਆਇਆ।
ਉਦੋਂ ਯਾਹੂ ਮੈਸੇਂਜਰ ਉਦੋਂ ਚੱਲਿਆ ਜੀ।
ਔਰ ਕੰਪਿਊਟਰ ਸਿਰਫ ਇੱਥੋਂ ਤੱਕ ਸੀਮਤ ਸੀਗਾ ਕਿ ਸਕੂਲਾਂ ਦੇ ਵਿੱਚ
ਪੇਂਟ ਕਰਾ ਲਿਆ, ਉਹ ਬਰਸ਼
ਪੇਂਟ ਪੁੰਟ ਤਾਂ ਤੁਸੀਂ ਥੋੜਾ ਜਿਹਾ ਮੇਰੇ ਤੋਂ ਛੋਟੇ ਹੋ ਤਾਂ ਤੁਸੀਂ ਪੇਂਟ ਵਾਲੇ ਜ਼ਮਾਨੇ 'ਚ ਪਹੁੰਚ ਰਹੇ ਹੋ।
ਤੋਂ ਬਹੁਤ ਬਹੁਤ ਅੱਗੇ ਜਾ ਕੇ ਜੀ।
ਮੈਂ ਤੁਹਾਨੂੰ ਕਹਿ ਰਿਹਾ ਕਿ ਸਿਰਫ ਜਿਸ ਵੇਲੇ ਕੋਡਿੰਗ ਹੁੰਦੀ ਸੀਗੀ, ਜਿਸ ਵੇਲੇ ਇੱਕ ਗੇਮ ਆਂਦੀ ਹੁੰਦੀ ਸੀ ਪ੍ਰਿੰਸ, ਤੁਸੀਂ ਸ਼ਾਇਦ ਖੇਡੀ ਕਿ ਨਹੀਂ ਖੇਡੀ?
ਨਹੀਂ, ਮੈਂ ਨਹੀਂ ਖੇਡੀ।
ਵਿੰਡੋਜ਼ ਵੀ ਨਹੀਂ ਆਈ ਸੀ ਉਦੋਂ, ਵਿੰਡੋਜ਼ ਵੀ ਨਹੀਂ ਆਈ ਸੀ। ਦੇਖੋ, ਮੈਂ ਉਸ ਜ਼ਮਾਨੇ ਦੀ ਗੱਲ ਕਰ ਰਿਹਾ ਤੁਹਾਨੂੰ। ਤਾਂ ਉਦੋਂ ਉਹ ਪ੍ਰਿੰਸ ਜਿਹੜੀ ਸੀ ਉਹ C minus ਐ ਕੋਡ ਜਿਹਾ ਪਾਉਂਦੇ, ਮੈਨੂੰ ਹੁਣ ਭੁੱਲ ਗਿਆ ਉਹ। ਉਦੋਂ ਫਿਰ ਉਹ ਜਿਹੜੀ ਮੇਰੇ ਖਿਆਲ ਜਾਵਾ ਸੀ ਜਾਂ ਕੀ ਸੀ, I don't know, ਕਿਉਂਕਿ ਮੈਂ ਕੰਪਿਊਟਰ ਦੀਆਂ ਟਰਮਸ ਨਹੀਂ ਜਾਣ।
ਜੀ।
ਆਹੀ ਪ੍ਰੋਬਲਮ ਹੈ ਹੁਣ ਸਾਡੀ।
ਹਾਂ ਜੀ।
ਖੈਰ ਆਪਾਂ ਤਾਂ ਉਸ ਫੀਲਡ ਦੇ ਬੰਦੇ ਨਹੀਂ ਆ ਨਾ, ਇਹ ਵੀ ਗੱਲ ਹੈ ਇੱਕ ਨਾਲ।
ਪਰ ਇਹ ਚੀਜ਼ ਇਹ
ਤਾਂ ਜਦੋਂ ਸਕੂਲ 'ਚ ਪੜ੍ਹਾਇਆ ਜਾਂਦਾ ਸੀ ਤਾਂ ਸਾਨੂੰ ਸਿਰਫ ਉਹਦੀ ਜਿਹੜੀ ਉਹ let A equal to this ਤੇ ਉਹ ਬਣਾ ਕੇ ਉਹ ਐਡੇ ਐਡੇ ਕੰਪਿਊਟਰ ਦੇ ਜਿਹੜੇ ਫਾਰਮੂਲੇ ਜੇ ਹੁੰਦੇ ਸੀਗੇ, ਟੇਬਲਸ ਜੇ ਹੁੰਦੇ ਸੀ, ਉਹ ਪੇਪਰ ਉਹਦੇ ਹੁੰਦੇ ਸੀ।
ਜੀ।
ਫਿਰ 2-3 ਸਾਲ ਬਾਅਦ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਨਾ, ਉਹ ਟਾਈਮ ਆਇਆ ਕਿ ਜਦੋਂ ਸਕੂਲਾਂ ਦੇ ਵਿੱਚ ਪੇਂਟ ਕਰਾਤਾ ਤੇ ਮਾੜਾ ਮੋਟਾ MS word ਦਾ ਦੱਸਤਾ, ਐਕਸਲ ਵੀ ਬੜਾ ਵੱਡਾ ਸੌਫਟਵੇਅਰ ਹੈ।
ਉਦੋਂ ਤਾਂ ਮਤਲਬ ਬੱਚਿਆਂ ਦਾ ਉਸ ਵੇਲੇ 'ਚ ਤਾਂ ਧਿਆਨ ਵੀ ਨਹੀਂ ਹੁੰਦਾ ਸਾਡੇ ਵੇਲੇ, ਮੈਨੂੰ ਅਜੇ ਤੱਕ ਹੈ
ਨਹੀਂ, ਕੰਪਿਊਟਰ ਉਦੋਂ ਬੱਚਿਆਂ ਵਾਸਤੇ ਐਂਟਰਟੇਨਮੈਂਟ ਦਾ ਹੀ ਸਾਧਨ ਸੀ, ਇਦੋਂ ਵੱਧ ਕੁਝ ਨਹੀਂ ਸੀਗਾ ਉਹ।
ਜੀ। ਉਹ ਐਂਟਰਟੇਨਮੈਂਟ ਤਾਂ ਚਲੋ ਕੰਪਿਊਟਰ ਦੇ ਵਿੱਚ ਸੀ। ਅੱਜ ਕੱਲ ਵੀ ਬੱਚੇ, ਉਦੋਂ ਇੱਕ ਬਾਲ ਨਿਕਲਦੀ ਸੀ ਮਾਊਸ ਚੋਂ ਤੇ ਮੇਰੇ ਹਿਸਾਬ ਨਾਲ ਜਿੰਨੇ, ਹਾਂ, ਉਹਨਾਂ ਨੇ ਕੱਢ ਕੇ ਲੈ ਜਾਂਦੇ ਸੀਗੇ।
ਉਹ ਬਾਲ ਨਾਲ ਹੀ ਖੇਡੀ ਜਾਂਦੇ ਸੀ। ਮੈਂ ਉਹੀ ਗੱਲ ਠੀਕ ਹੈ। ਅੱਛਾ, ਇੱਥੋਂ ਤੱਕ ਸੀਗਾ ਕਿ ਕੰਪਿਊਟਰ ਰੂਮਸ ਜਿਹੜੇ ਬਣੇ ਸੀ ਉਹਨਾਂ 'ਚ ਬੂਟ ਬਾਹਰ ਲਾਹ ਕੇ ਜਾਓ, ਇਕੱਲੇ ਕੰਪਿਊਟਰ ਰੂਮ 'ਚ ਏਸੀ ਲੱਗਿਆ ਹੁੰਦਾ ਸੀਗਾ।
ਜੀ।
ਉਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਾਂਦਾ ਤੇ ਕੰਪਿਊਟਰ ਦੀ ਕਲਾਸ ਸਿਰਫ ਇੱਥੋਂ ਤੱਕ ਸੀਮਤ ਸੀ ਵੀ ਬਾਕੀ ਸਬਜੈਕਟ ਔਖੇ ਲੱਗਦੇ ਸੀ ਵੀ ਇਹ ਪਤਾ ਹੈ ਕੰਪਿਊਟਰ ਲੈਬ 'ਚ ਵਿਹਲੇ ਟਾਈਮ ਪਾਸ ਕਰਕੇ ਆ ਜਾਂਗੇ ਤੇ ਇੰਨਾ ਕੁ ਸੀਮਤ ਸੀ।
ਜੀ
ਮੈਂ ਹੈਰਾਨ ਹੋਇਆ ਕਿ ਉਸੇ ਤਰ੍ਹਾਂ ਦਾ ਸਿਲੇਬਸ ਹੀ ਅੱਜ ਤਕਰੀਬਨ ਪੜ੍ਹਾਇਆ ਜਾ ਰਿਹਾ, ਜਿੱਥੇ ਕਿ ਦੁਨੀਆ ਆਰਟੀਫਿਸ਼ੀਅਲ ਇੰਟੈਲੀਜੈਂਸ ਤੱਕ, ChatGPT 4.0 ਤੇ ਕਿੰਨਾ ਕੁਝ ਜਿਹੜਾ ਦੁਨੀਆ ਦੇ ਵਿੱਚ ਜਿਹੜੇ AI generated pictures ਨੇ, ਉਹਨਾਂ ਦੇ ਸੌਫਟਵੇਅਰ ਆ ਗਏ।
ਬਿਲਕੁਲ। ਬਿਲਕੁਲ।
ਮਤਲਬ ਤੁਸੀਂ ਆਪਣੀ ਫੋਟੋ ਦਿਓ ਤੇ ਤੁਹਾਡੀ ਤਸਵੀਰ ਨਾਲ ਉਹ ਸਿਚੁਏਸ਼ਨਲ 1000 ਤਸਵੀਰ ਪੈਦਾ ਕਰਕੇ ਦੇ ਦੂ ਕਿ ਤੁਸੀਂ ਕਿਸੇ ਰਾਜ ਦੇ ਮਹਾਰਾਜੇ ਹੋ, ਉੱਥੇ ਤੁਸੀਂ ਬੈਠੇ ਹੋ, ਤੁਸੀਂ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਸਪੋਰਟਸ ਖੇਡ ਰਹੇ ਹੋ, ਔਰ ਵੀਡੀਓਜ਼ ਜਨਰੇਟ ਹੋ ਜਾਣਗੀਆਂ ਕਿ ਜਗਪ੍ਰੀਤ ਦਿਖ ਰਿਹਾ, ਛੱਕਾ ਮਾਰਨਾ ਕਿਸੇ ਵੱਡੇ ਬਾਲਰ ਨੂੰ ਤੇ ਉਹ ਬਾਲ ਪਾ ਰਿਹਾ ਤੇ ਔਰ ਗਰਾਊਂਡ ਐਵੇਂ ਲੱਗੂ ਜਿਵੇਂ ਰਿਐਲਿਟੀ ਹੁੰਦੀ ਹੈ।
ਵੈਬ ਜੀ।
ਇਹਦਾ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਨਾ, ਘਾਤਕ ਹਿੱਸਾ ਦੱਸਦਾ ਤੁਹਾਨੂੰ ਕਿੰਨਾ ਘਾਤਕ ਹੋ ਸਕਦਾ ਹੈ। ਤੁਹਾਡੇ ਯਾਦ ਹੈ ਜਦੋਂ ਇੰਟਰਨੈਟ, ਮੈਂ ਗੱਲ ਕਰ ਰਿਹਾ ਸੀਗਾ, ਘਰ 'ਚ ਜਦੋਂ ਇੰਟਰਨੈਟ ਲਵਾਇਆ ਪਹਿਲੀ ਵਾਰੀ ਜਗਪ੍ਰੀਤ, ਤੇ ਜਿਹੜੀ ਟੈਲੀਫੋਨ ਦੀ ਤਾਰ ਹੁੰਦੀ ਸੀਗੀ, ਘਰੇ ਲੈਂਡਲਾਈਨ ਫੋਨ ਲੱਗਿਆ ਸੀ, ਬਾਜ਼ਾਰੋਂ ਇੱਕ ਦੋ ਕੰਪਨੀ ਦੇ ਪੈਕ ਮਿਲ ਜਾਂਦੇ ਸੀ, 6-700 ਰੁਪਏ ਦਾ 8 ਘੰਟੇ ਦਾ ਪੈਕ ਹੁੰਦਾ ਸੀ ਔਰ ਰੀਚਾਰਜ ਨਹੀਂ ਸੀ, ਉਹ ਵਨ ਟਾਈਮ ਪੈਕ ਹੁੰਦਾ ਸੀ।
ਜੀ। ਜੀ ਜੀ। ਜੀ, ਰੀਚਾਰਜ ਹੁੰਦਾ ਸੀ ਉਹ। ਜੀ।
ਉਹਦੇ ਤੇ ਆਈਡੀ ਪਾਸਵਰਡ ਦੱਸਿਆ ਸੀ, ਥੱਲੇ ਨੰਬਰ ਦਿੱਤਾ ਹੁੰਦਾ ਸੀ ਵੀ ਆਹ ਨੰਬਰ ਤੇ ਕਨੈਕਟ ਕਰਨਾ ਹੈ।
ਜੀ।
ਤੁਸੀਂ ਉਹ ਜਿਹੜੀ ਤਾਰ ਹੁੰਦੀ ਸੀ ਲੈਂਡਲਾਈਨ ਫੋਨ ਦੀ, ਉਹ ਫੋਨ ਚੋਂ ਕੱਢ ਕੇ ਕੰਪਿਊਟਰ 'ਚ ਪਾ ਦਿੰਦੇ ਸੀ, ਓਨੀ ਦੇਰ ਵਾਸਤੇ ਫੋਨ ਬੰਦ ਹੋ ਜਾਂਦਾ ਸੀ ਤੁਹਾਡਾ।
ਜੀ।
ਉਦੋਂ ਬਾਅਦ ਤੁਸੀਂ ਉਹਦੇ 'ਚ ਜਾ ਕੇ ਕਨੈਕਟ ਕਰਦੇ ਸੀ ਇੰਟਰਨੈਟ ਲਈ ਤੇ ਅੱਧਾ ਅੱਧਾ ਘੰਟਾ ਲੱਗ ਜਾਂਦਾ ਸੀ। ਉਹ ਐ ਮੈਨੂੰ ਯਾਦ ਹੈ ਹਿਲਦੀ ਰਹਿੰਦੀ ਸੀ ਬੱਤੀ ਜੀ, ਫਿਰ ਇੱਕਦਮ ਨਾ ਜਿਵੇਂ ਬਿਜਲੀ ਆਏ ਤੇ ਕਈ ਵਾਰੀ ਆਪਾਂ ਆਨੰਦ ਜਿਹਾ ਆ ਜਾਂਦਾ ਸੀ, ਉਹ ਲਾਈਟ ਆ ਗਈ ਓਏ, ਉਵੇਂ ਹੁੰਦਾ ਸੀ ਕਨੈਕਟ ਹੋ ਗਿਆ ਓਏ, ਕਨੈਕਟ ਹੋ ਗਿਆ। ਉਹ ਕਨੈਕਟ ਬੜਾ ਔਖਾ ਹੁੰਦਾ ਸੀ।
ਜੀ।
ਉਹਦੀ ਸਪੀਡ ਇੰਨੀ ਕੁ ਹੁੰਦੀ ਸੀ ਵੀ ਜਿਵੇਂ ਤੁਸੀਂ santabanta.com ਇੱਕ ਵੈਬਸਾਈਟ ਸੀਗੀ ਜਿਹੜੀ ਵਾਲਪੇਪਰਾਂ ਵਾਲੀ, ਜੋਕਸ ਵਾਲੀ, ਉਹਦਾ ਹੋਮ ਪੇਜ ਥੋੜਾ ਥੋੜਾ ਕਰਕੇ ਵੀ ਸੰਤੇ ਬੰਤੇ ਦੀ ਫੋਟੋ ਆ ਗਈ, ਐ ਕਰਦਾ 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 ਹੋਮ ਪੇਜ ਖੁੱਲ ਜਾਂਦਾ ਸੀ। ਤੁਹਾਡੇ 'ਚ ਪੇਸ਼ੈਂਸ ਹੁੰਦੀ ਸੀ, ਤੁਸੀਂ 4 ਜਾਂ 5 ਵਾਲਪੇਪਰ ਜਿਹੜੇ ਉਹ ਡਾਊਨਲੋਡ ਕਰ ਲੈਂਦੇ ਸੀ ਆਪਦੇ ਪੀਸੀ ਵਾਸਤੇ ਤੇ ਉਹ ਫਲੋਪੀ 'ਚ ਪਾ ਲੈਂਦੇ ਸੀ। ਫਲੋਪੀ 144 KB ਦੀ ਹੁੰਦੀ ਸੀ, KB ਦੀ।
ਕੇਬੀ ਦੀ ਸੀ ਜੀ। ਅੱਜ ਕੱਲ 32 GB ਦੀ ਪੈਨ ਡਰਾਈਵ ਨੂੰ ਆਪਾਂ ਕੁਝ ਸਮਝਦੇ ਨਹੀਂ।
ਸਮਝਦੇ ਨਹੀਂ। ਉਸ ਦੌਰ 'ਚ ਨਾ ਕੀ ਹੋਇਆ ਕਿ ਦੁਨੀਆ ਪੱਧਰ ਦੇ ਉੱਤੇ ਪੌਨ ਦੇਖਿਆ ਜਾਣ ਲੱਗ ਗਿਆ ਫਿਰ।
ਜੀ।
ਤਾਂ ਸਭ ਤੋਂ ਪਹਿਲੀ ਗੱਲ, ਜਦੋਂ ਸਾਡੇ ਰਿਸ਼ਤੇਦਾਰਾਂ ਨੂੰ ਇਹ ਪਤਾ ਲੱਗਿਆ ਸੀ ਵੀ ਤੁਹਾਡੇ ਵੀ ਮਾਪਿਓ ਨੇ ਕੰਪਿਊਟਰ ਲੈਤਾ, ਤਾਂ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਬੜਿਆਂ ਨੇ।
ਜੀ।
ਪਰ ਮੇਰੇ ਜਿਹੜੇ ਲੁਧਿਆਣੇ ਕਰਨ ਅੰਗਦ ਦੇ ਫਾਦਰ ਨੇ, ਉਹ ਬੜੇ ਫਾਰਵਰਡ, ਸਾਡੇ ਮਤਲਬ ਰਿਸ਼ਤੇਦਾਰੀ 'ਚ ਗਾਂਹ ਵਧੂ ਬੰਦਾ ਸੀ ਉਹ।
ਜੀ।
ਉਹਨਾਂ ਕੋਲੇ ਬਹੁਤ ਪਹਿਲਾਂ ਕੰਪਿਊਟਰ ਹੁੰਦਾ ਸੀ। ਉਹਨਾਂ ਨੇ ਕਿਹਾ ਨਹੀਂ, ਇਹ ਫਿਊਚਰ ਹੈ, ਇਹ ਵੀ ਇਹ ਦਿਓ ਬੱਚਿਆਂ ਨੂੰ, ਵੀ ਆਉਣ ਵਾਲਾ ਸਮਾਂ ਇਹਦਾ ਹੈ। ਤਾਂ ਉਹ ਪਹਿਲਾ ਕੰਪਿਊਟਰ ਉਹ ਦੇ ਕੇ ਗਏ ਸੀ ਸਾਨੂੰ ਗਿਫਟ, ਵੀ ਆਹ ਕੰਪਿਊਟਰ ਰੱਖੋ, ਬੱਚਿਆਂ ਤੋਂ ਕੰਪਿਊਟਰ ਦੇ ਵਿੱਚ ਉਹ ਕਰੋ।
ਜੀ।
ਅਸੀਂ ਜਦੋਂ ਇੰਟਰਨੈਟ ਲਾਇਆ ਤਾਂ ਮਤਲਬ ਆਲੇ ਦੁਆਲੇ ਕੈਫਿਆਂ ਤੇ ਵੀ ਉਦੋਂ ਇੰਟਰਨੈਟ ਨਹੀਂ ਹੁੰਦਾ ਸੀ। ਉਹ ਜਦੋਂ ਉਹ ਦੌਰ ਆਇਆ ਤਾਂ ਉਹਨਾਂ ਨੇ ਰੌਲਾ ਇਹ ਪਿਆ ਵੀ ਯਾਰ ਜਿਹੜਾ ਕੋਈ ਦੋਸਤ ਯਾਰ ਆਇਆ ਕਰੇ ਮੇਰੇ ਫਾਦਰ ਹੋਣਾ ਦਾ, ਉਹ ਕਿਹਾ ਕਰੇ ਯਾਰ ਵੀ ਤੁਸੀਂ ਕੰਪਿਊਟਰ ਲਾਤਾ, ਇਹਨੂੰ ਨਾ ਆਪਦੇ ਬੈੱਡਰੂਮ 'ਚ ਲਾਓ।
ਵੀ ਓਹਲੇ 'ਚ ਨਾ ਲਾਇਆ ਜੇ ਕਿਤੇ। ਇਹਦੇ ਤੇ ਨਾ ਵੈਬਸਾਈਟਾਂ ਜਿਹੀਆਂ ਜਿਹੀਆਂ ਪਈਆਂ, ਕਿਉਂਕਿ ਕੈਨੇਡਾ ਅਮਰੀਕਾ ਤੋਂ ਜਿਹੜੇ ਆ ਰਹੇ ਸੀ ਉੱਥੇ ਸਪੀਡ ਤੇਜ਼ ਸੀ, ਉੱਥੇ ਇਹ ਚੀਜ਼ਾਂ ਪਹਿਲਾਂ ਪ੍ਰਚਲਿਤ ਹੋ ਗਈਆਂ ਸੀ।
ਸਪੀਡ ਤੇ ਸੀ ਜੀ।
ਤਾਂ ਮੇਰੇ ਯਾਦ ਹੈ ਉਦੋਂ ਇਹ ਚਰਚਾ ਹੋਈ ਕਿ ਜਿਹੜੀਆਂ ਬਾਲੀਵੁੱਡ ਐਕਟਰਸਸ ਨੇ ਨਾ, ਉਹਨਾਂ ਦੀਆਂ ਇਹੋ ਜਿਹੀਆਂ ਤਸਵੀਰਾਂ ਆਉਂਦੀਆਂ ਜਿਹੜੀਆਂ ਤਸਵੀਰਾਂ ਮੂੰਹ ਲਾ ਦਿੰਦੇ ਆ ਕੁਛ ਹੈ।
ਜਦੋਂ ਮੂੰਹ ਲਾ ਉੱਤੇ ਮੂੰਹ ਲਾ ਕੇ ਜੀ ਜੀ।
ਤਾਂ ਉਹ ਉਸ ਦੌਰ ਦੀ ਇੱਕ ਰੈਵੋਲਿਊਸ਼ਨ ਮੰਨੀ ਗਈ ਇਸ ਇੰਡਸਟਰੀ ਦੇ ਵਿੱਚ। ਅੱਛਾ ਵੀ ਐਂ ਵੀ ਹੋ ਜਾਂਦਾ ਵੀ ਆਹ ਮਸ਼ਹੂਰ ਐਕਟਰਸ ਹੈ, ਉਹਦੀ ਇਹੋ ਜਿਹੀ ਤਸਵੀਰ ਹੈ। ਨਹੀਂ ਤਾਂ ਆਮ ਤਾਂ ਜਗਬਾਣੀ ਵਾਲਾ ਜਿਹੜਾ ਬੁੱਧਵਾਰ ਵਾਲਾ ਪੰਨਾ ਹੁੰਦਾ ਸੀਗਾ, ਉਹ ਕੰਧਾਂ ਤੇ ਛਾਪ ਦਿੰਦੇ ਹੁੰਦੇ ਸੀ ਲੋਕ, ਜਿਵੇਂ ਤੁਹਾਡੇ ਪਿੱਛੇ ਹੁਣ ਆਹ ਲੱਗਿਆ ਪਿਆ। ਮੈਂ ਇਸ ਗੱਲ ਨੂੰ ਘਾਤਕ ਕਿਵੇਂ ਮੰਨ ਰਿਹਾ ਕਿ ਅੱਜ ਪ੍ਰਾਈਮ ਮਿਨਿਸਟਰ ਮੋਦੀ ਦੇ ਨਾਂ ਤੇ ਇੱਕ ਗੀਤ ਵਾਇਰਲ ਹੋਈ ਜਾਂਦਾ ਹੈ ਆਵਾਜ਼ 'ਚ, AI generated ਹੈ ਉਹ।
ਹਾਂ, ਬੜੀ ਦੇਰ ਦਾ ਹੋ ਰਿਹਾ release ਜੀ, AI generated
ਅੱਜ ਤੁਸੀਂ ਧਰੁਵ ਰਾਠੀ ਤੁਹਾਨੂੰ ਦਿਖਾ ਰਿਹਾ ਕਿ ਇੱਕ ਜਗ੍ਹਾ ਇਹੋ ਜਿਹੀ ਦਿਖਾਤੀ AI ਨੇ ਜਿਹੜੀ ਦੁਨੀਆ 'ਚ ਐਗਜ਼ਿਸਟ ਹੀ ਨਹੀਂ ਕਰਦੀ।
ਜੀ।
ਤਾਂ ਇਹਦਾ ਮਤਲਬ ਹੈ AI ਕੱਲ ਨੂੰ ਕਿਸੇ ਦੀ ਵੀ ਕੋਈ ਇਹੋ ਜਿਹੀ ਵੀਡੀਓ ਵੀ ਬਣਾ ਸਕਦਾ ਹੈ ਜਿਹੜੀ ਕੋਈ ਨਗਨ ਹਾਲਤ 'ਚ ਹੋਊਗੀ, ਜਿਹੜੀ ਕੋਈ ਦੇਖਣ 'ਚ ਇਹ ਲੱਗੂਗਾ ਕਿ ਇਹ ਵਾਕਈ ਵਾਪਰੀ ਹੋਈ ਘਟਨਾ ਹੈ।
ਬਿਲਕੁਲ ਬਿਲਕੁਲ।
ਤੇ ਘਰਾਂ 'ਚ ਲੈਬਸ ਥੋੜੀ ਬਣੀਆਂ ਸਾਡੇ ਵੀ ਅਸੀਂ ਇਹ ਲੱਭਦੇ ਫਿਰਾਂਗੇ ਵੀ ਇਹ ਸੱਚ ਹੈ ਜਾਂ ਝੂਠ ਹੈ। ਇਹ ਇਹਦਾ ਇੱਕ ਡਾਰਕ ਪਾਰਟ ਹੈ। ਪੋਜ਼ਿਟਿਵਸ ਹੈਗੇ ਆ, ਪੋਜ਼ਿਟਿਵਸ ਬਹੁਤ ਨੇ, ਪਰ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਅੱਜ ਫੇਰ ਇਹਦੀ ਚਰਚਾ ਹੋਣ ਲੱਗ ਗਈ ਜੋ 20 ਸਾਲ ਪਹਿਲਾਂ ਇੰਟਰਨੈਟ ਆਇਆ ਸੀ ਤਾਂ ਚਰਚਾ ਹੋਈ ਸੀ। ਅੱਜ AI ਦੀ ਨੈਗੇਟਿਵ ਚਰਚਾ ਇਸ ਕਰਕੇ ਹੈ ਜੋ ਅੱਜ ਤੋਂ 20-25 ਸਾਲ ਪਹਿਲਾਂ ਇੰਟਰਨੈਟ ਦੀ ਨੈਗੇਟਿਵ ਚਰਚਾ ਸੀ। ਹੁਣ ਥੋੜਾ ਜਿਹਾ ਆਪਦਾ ਧਿਆਨ, ਮੈਂ ਫਿਰ ਇੱਕ ਗੱਲ ਤੁਹਾਨੂੰ ਕਲੀਅਰ ਕਰਦਾ, ਮੈਂ ਇਹਦੇ ਖਿਲਾਫ ਨਹੀਂ ਹੈਗਾ। ਇਹ ਵਰਲਡ ਰੁਕਣਾ ਨਹੀਂ, ਤੁਹਾਡੇ ਰੋਕਿਆ, ਤੁਹਾਡੇ ਖਿਲਾਫ ਗਿਆ।
ਨਹੀਂ ਰੁਕ ਸਕਦਾ,
ਨਿਊਜ਼ ਐਂਕਰਸ ਇਹੋ ਜਿਹੇ ਆ ਗਏ ਰੋਬੋਟ ਵਾਲੇ, ਜਿਹੜੇ ਐਂ ਲੱਗਦਾ ਕਿ ਉੜੀਸਾ ਦੇ ਕੱਲ ਇੱਕ ਚੈਨਲ ਨੇ ਲਾਂਚ ਕੀਤਾ, ਪਤਾ ਤੁਹਾਨੂੰ?
ਜੀ।
ਉੜੀਸਾ ਦੇ ਇੱਕ ਚੈਨਲ ਨੇ ਇੱਕ ਰੋਬੋਟਿਕ ਨਿਊਜ਼ ਐਂਕਰ ਲਾਂਚ ਕੀਤੀ ਹੈ ਜਿਹੜੀ ਦੇਖਣ 'ਚ ਬਿਲਕੁਲ ਹੀ ਮਨੁੱਖ ਵਰਗੀ ਹੈ, ਔਰ ਉਹਦੀ ਫੋਟੋ ਦੇਖ ਕੇ ਤੁਹਾਨੂੰ ਇਹ, ਔਰ ਉਹ ਬੋਲਦੀ ਹੈ ਤਾਂ ਤੁਹਾਨੂੰ ਲੱਗਦਾ ਹੀ ਨਹੀਂ, ਫਰਕ ਹੀ ਨਹੀਂ ਪਤਾ ਲੱਗਦਾ ਵੀ ਇਹ ਰੋਬੋਟ ਬੋਲ ਰਿਹਾ ਜਾਂ ਅਸਲ ਔਰਤ ਬੋਲ ਰਹੀ ਹੈ। ਦੇਖੋ, ਰਿਪਲੇਸ ਤਾਂ ਉਹ ਕਰ ਰਹੇ ਨੇ ਤੁਹਾਨੂੰ, ਹੋ ਗਏ ਨਾ।
ਹੋ ਗਏ ਜਿਹੜੇ ਆਪਾਂ ਜੀ,
ਇੱਕ ਰੋਬੋਟ ਦੇਖਿਆ ਫੁੱਟਬਾਲ ਖੇਡਦਾ, ਕਿੱਡੀ ਸ਼ਾਨਦਾਰ ਵੀਡੀਓ ਹੈ। ਪਰ ਮੈਂ ਤੁਹਾਨੂੰ ਇਹ ਦੱਸ ਰਿਹਾ, ਤੁਹਾਡੇ ਵਿਰੋਧ ਕੀਤਿਆਂ ਰੁਕਣਾ ਨਹੀਂ ਹੈ।
ਨਹੀਂ ਰੁਕ ਸਕਦਾ।
ਤਾਂ ਜਿਹੜੀ ਚੀਜ਼ ਵਿਰੋਧ ਕੀਤਿਆਂ ਰੁਕਣੀ ਨਹੀਂ ਹੈ, ਉਹਨੂੰ ਰੋਕਣ ਦੀ ਬਜਾਏ ਉਹਦੇ ਨੈਗੇਟਿਵ ਪੋਜ਼ਿਟਿਵ ਡਿਸਕਸ ਹੋ ਕੇ ਆਉਣ ਵਾਲੀ ਪੀੜ੍ਹੀ ਨੂੰ ਇਹ ਦੱਸਦੀ ਵੀ ਇਹਦਾ ਫਾਇਦਾ ਕੀ ਹੈ। ਜਿਵੇਂ ਮਿਸਾਲ ਦੇ ਤੌਰ ਤੇ 20 ਸਾਲ ਪਹਿਲਾਂ ਜਿਹੜੇ ਰਿਸ਼ਤੇਦਾਰਾਂ ਨੇ ਜਾਂ ਜਿਹੜੇ ਦੋਸਤਾਂ ਨੇ ਵਿਰੋਧ ਕੀਤਾ ਵੀ ਜਵਾਕਾਂ ਨੂੰ ਇੰਟਰਨੈਟ ਨਾ ਦਿਓ, ਨਾ ਦਿਓ, ਨਾ ਦਿਓ, 5 ਸਾਲ ਲੇਟ ਜਾਂ 10 ਸਾਲ ਲੇਟ ਇੰਟਰਨੈਟ ਤੋਂ ਉਹਨਾਂ ਦੇ ਜਵਾਕਾਂ ਨੂੰ ਵੀ ਇੰਟਰੋਡਿਊਸ ਕਰਨਾ ਪਿਆ, ਕਰਨਾ ਪਿਆ ਨਾ।
ਕਰਨਾ ਪਿਆ। ਜੀ।
ਤਾਂ ਉਹਨਾਂ ਦੇ ਉਸ ਵਿਰੋਧ ਦੇ ਕੋਈ ਮਾਇਨੇ ਨਹੀਂ ਰਹੇ, ਨਹੀਂ ਰਹੇ।
ਕੋਈ ਮਾਇਨੇ ਨਹੀਂ।
ਤੁਸੀਂ ਇਹ ਡਰਦੇ ਹੋ ਤੁਹਾਡੇ ਬੱਚੇ ਪੌਨ ਦੇਖਣ ਲੱਗ ਜਾਣਗੇ, ਤੁਸੀਂ ਇਹ ਡਰਦੇ ਹੋ ਤੁਹਾਡੇ ਬੱਚਿਆਂ ਦੀਆਂ ਕੋਈ ਵੀਡੀਓਜ਼ ਆ ਜਾਣਗੀਆਂ, ਉਹ ਤਾਂ ਇਸ ਦੌਰ 'ਚ ਵੀ ਆ ਗਈਆਂ, ਤੁਸੀਂ ਰੋਕ ਨਹੀਂ ਸਕੇ, ਤੁਸੀਂ ਰੋਕ ਨਹੀਂ ਸਕੇ।
ਆ ਗਈਆਂ, ਬਿਲਕੁਲ ਆ ਗਈਆਂ।
ਫਿਰ ਕੀ ਕਰੀਏ? ਫਿਰ ਮੇਰੇ ਹਿਸਾਬ ਨਾਲ ਤਾਂ ਓਪੀਨੀਅਨ ਆਪੋ ਆਪਣਾ ਹੈ, ਇਹਦੇ ਪੋਜ਼ਿਟਿਵਸ ਵੱਲ ਜਾਓ, ਇਹਨੂੰ ਬਿਹਤਰ ਕਿਵੇਂ ਵਰਤਿਆ ਜਾ ਸਕਦਾ ਉਹਨੂੰ ਵੱਧ ਪ੍ਰਮੋਟ ਕਰੋ। ਹਾਂ, ਅੱਜ ਇਹ ਸਮਾਜ ਚਰਚਾ ਕਰ ਰਿਹਾ ਵੀ ਕੱਲ ਨੂੰ ਕਿਸੇ ਮਸ਼ਹੂਰ ਬੰਦੇ ਦੀ AI generated porn video ਆ ਜੂਗੀ ਤਾਂ ਕੀ ਕਰੋਗੇ? ਆ ਸਕਦੀਆਂ, ਆ ਸਕਦੀਆਂ।
ਨਹੀਂ, ਇਹ ਤਾਂ ਦੇਖੋ ਮੱਕੜ ਸਾਹਿਬ, ਇੱਕ ਤੁਸੀਂ ਨੈਗੇਟਿਵ ਗਿਣਾਤਾ, ਇੱਕ ਜਿਹੜਾ ਕਿ ਤੁਹਾਡੇ ਉਹਦੇ ਤੇ ਮਤਲਬ ਆਪਾਂ ਕਹਿ ਦਿੰਦੇ ਆ ਵੀ ਇਮੇਜ ਤੇ ਇਫੈਕਟ ਕਰੂਗਾ, ਪਰ ਜੇ ਜਿੱਥੇ ਆਪਾਂ ਦੇਖਿਆ ਜਾਏ ਜੌਬਸ ਖਾ ਰਿਹਾ, ਜਿਵੇਂ ਮੰਨ ਲਓ ਆਪਣੇ ਫਾਰਮਰਸ ਨੇ, ਹੁਣ ਆਪਾਂ ਕਹਿ ਦਿੰਦੇ ਆ ਕਿ ਅਡਾਨੀ ਨੇ ਸਾਈਲੋਜ਼ ਲਾਤੇ, ਉਹਨਾਂ ਨੂੰ ਜਿੱਥੇ ਆਪਾਂ ਇੰਨੀ ਕਣਕ ਨੂੰ ਮੈਨੇਜ ਕਰਨ ਵਾਸਤੇ ਆਪਣੇ ਵੱਡੇ ਵੱਡੇ ਵੇਅਰ ਹਾਊਸ ਸੀਗੇ, ਉੱਥੇ ਹਜ਼ਾਰਾਂ 'ਚ ਜੌਬ ਸੀਗੀਆਂ, ਉੱਥੇ ਉਹ ਜਿਹੜੇ ਸਾਈਲੋਜ਼ ਨੇ ਉਹ 10 ਤੋਂ 15 ਬੰਦੇ ਓਨੀ ਕਣਕ ਮੈਨੇਜ ਕਰ ਸਕਦੇ ਨੇ।
ਠੀਕ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ।
ਇਹ ਵੀ ਤਾਂ ਟੈਕਨੋਲੋਜੀ ਦਾ ਪਾਰਟ ਹੈ ਨਾ।
ਇਹ ਜੌਬਸ ਤਾਂ ਫਿਰ ਜਦੋਂ ਇੰਡਸਟਰੀਅਲਾਈਜੇਸ਼ਨ ਆਈ ਯੂਰਪ ਦੇ ਵਿੱਚ, ਤਾਂ ਉਦੋਂ ਪੂਰੀ ਦੁਨੀਆ ਦੇ ਵਿੱਚ ਕਾਮਿਆਂ ਨੇ ਵਿਰੋਧ ਕੀਤਾ।
ਜੀ
ਅੱਜ ਤੱਕ ਉਹ ਵਿਰੋਧ ਹੋ ਰਿਹਾ ਵੀ ਮਸ਼ੀਨ ਜਿਹੜੀ ਹੈ ਉਹ ਸਾਡੀ ਜੌਬ ਖਾ ਜੂਗੀ। ਫਿਰ ਇਹ ਵੀ ਦੌਰ ਆਇਆ ਕਿ ਜਦੋਂ ਮਸ਼ੀਨੀ ਬਣਿਆ ਹੋਇਆ ਕੱਪੜਾ 100 ਰੁਪਏ ਦਾ ਵਿਕਦਾ ਸੀ ਤੇ ਹੈਂਡਮੇਡ 1000 ਦਾ ਵਿਕਿਆ।
ਜੀ।
ਇਹ ਵੀ ਦੌਰ ਆਇਆ, ਤਬਦੀਲੀ ਦੌਰ ਦੀ ਇਹ ਵੀ ਆਈ।
ਜੀ।
ਅੱਜ ਵੀ ਤਾਂ ਜਿਹੜਾ ਖੇਸ ਚਾਦਰ ਮਸ਼ੀਨ ਵਾਲੀ ਹੈ ਉਹ ਸਸਤੀ ਹੈ, ਹੈਂਡਮੇਡ ਉਹਦੀ ਵੈਲਿਊ ਵੱਧ ਹੈ। ਸਾੜੀ ਮਸ਼ੀਨ ਵਾਲੀ ਸਸਤੀ ਹੈ, ਹੈਂਡਮੇਡ ਪਟੋਲਾ ਸਾੜੀ 12 ਲੱਖ ਰੁਪਏ ਦੀ ਵਿਕਦੀ ਹੈ।
ਜੀ। ਬੜੀਆਂ ਜਿਹੀਆਂ ਉਦਾਹਰਨਾਂ।
ਐਗਜ਼ਾਮਪਲ ਹੈ। ਪਰ ਕੀ ਸਾਡੇ ਇਸ ਵਿਰੋਧ ਦੇ ਨਾਲ ਜਿਹਨੂੰ ਆਪਾਂ ਉਹ ਵਿਕਾਸ ਕਹਿ ਰਹੇ ਹਾਂ ਉਹ ਰੁਕਦਾ ਹੈ? ਉਹ ਰੁਕਦਾ ਨਹੀਂ ਹੈ।
ਨਹੀਂ ਰੁਕ ਸਕਦਾ, ਨਹੀਂ ਰੁਕ।
ਤਾਂ ਜਿਹੜੀ ਚੀਜ਼ ਰੋਕੀ ਨਹੀਂ ਜਾ ਸਕਦੀ, ਇੰਡਸਟਰੀਅਲਾਈਜੇਸ਼ਨ ਰੋਕੀ ਨਹੀਂ ਜਾ ਸਕੀ, ਕਿੰਨਾ ਵਿਰੋਧ ਹੋਇਆ, ਫੈਕਟਰੀਆਂ ਦੇ ਬਾਹਰ ਧਰਨੇ ਲੱਗੇ। ਜਿਹੜਾ ਤੁਸੀਂ ਈਵਨ ਲੇਬਰ ਡੇ ਦਾ ਇਤਿਹਾਸ ਦੇਖੋ, ਜਦੋਂ ਸ਼ਹੀਦ ਹੁੰਦੇ ਐ ਕਾਮੇ, ਅਸੀਂ ਉਹ ਦੌਰ ਚੋਂ ਲੰਘ ਕੇ ਇੱਥੋਂ ਤੱਕ ਪਹੁੰਚੇ ਹਾਂ, ਹਨਾ।
ਜੀ ਜੀ।
ਜਿਹੜੀ AI generated ਹੈ, ਜੇ ਮੈਂ ਕਹਾਂ ਕਿ ਐਂਕਰਸ ਆ ਜਾਣਗੇ ਕੱਲ ਨੂੰ ਸਾਨੂੰ ਰਿਪਲੇਸ ਕਰ ਲੈਣਗੇ, ਮੈਂ ਮਹਿਸੂਸ ਕਰਦਾ ਕਿ ਕਿੰਨੇ ਹੀ ਐਂਕਰਸ ਤੁਸੀਂ ਪੈਦਾ ਕਰ ਲਓ, ਬੰਦੇ ਨੂੰ ਰਿਪਲੇਸ ਨਹੀਂ ਕੀਤਾ ਜਾ ਸਕਦਾ, ਮਨੁੱਖ ਰਿਪਲੇਸ ਨਹੀਂ ਕੀਤਾ ਜਾ ਸਕਦਾ।
ਨਹੀਂ ਹੋ ਸਕਦਾ।
ਹਾਂ, ਬਹੁਤ ਸਾਰੀਆਂ ਐਸੀਆਂ ਜੌਬਸ ਹੋਣਗੀਆਂ ਜਿੱਥੇ ਟੈਕਨੋਲੋਜੀ ਹੋਰ ਬਿਹਤਰ ਹੁੰਦੀ ਜਾਊਗੀ ਤੇ ਬੰਦੇ ਸੀਮਿਤ ਹੋਣਗੇ, ਜਿਹੜੇ ਸਮੇਂ ਦੇ ਨਾਲ ਹਾਣੀ ਬਣ ਕੇ ਸਕਿੱਲ ਨੂੰ ਵਧਾਉਣਗੇ। ਇਹ ਗੱਲ ਮੈਂ ਇੱਕ ਦਿਨ ਭਗਤਾਈ ਨਾਲ ਕੀਤੀ ਸੀ, ਉਹ ਸਰਵਾਈਵ ਕਰਨਗੇ। ਇਹ ਕਮਰਸ਼ੀਅਲ ਯੁੱਗ ਦਾ ਦੌਰ ਹੈ, ਇੱਥੇ ਜਿਹਨੂੰ ਪੂੰਜੀਵਾਦੀ ਦੌਰ ਤੁਸੀਂ ਕਹਿ ਰਹੇ ਹੋ, ਉਹਦੀ ਪਰਫੈਕਟ ਐਗਜ਼ਾਮਪਲ ਹੈ ਇਸ ਟਾਈਮ। ਬਿਜ਼ਨਸ ਤੇ ਧੰਦਾ ਹੀ ਦੁਨੀਆ ਨੂੰ ਚਲਾ ਰਿਹਾ ਹੈ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਉਹ ਮਨੁੱਖ ਦੇ ਸੋਸ਼ਲ ਵਿਕਾਸ ਬਾਰੇ ਸੋਚ ਰਿਹਾ ਹੈ, ਤਾਂ ਉਹ ਵਰਲਡ ਨਹੀਂ ਸੋਚ ਰਿਹਾ। ਉਹ ਵਰਲਡ, ਉੱਥੇ ਰਹਿਮ ਦੀ ਕੋਈ ਅਪੀਲ ਨਹੀਂ ਹੈ ਉਸ ਵਰਲਡ ਦੇ ਵਿੱਚ।
ਜੀ।
ਠੀਕ ਹੈ, ਉਹਨੂੰ ਤੁਸੀਂ ਨਿਊ ਵਰਲਡ ਆਰਡਰ ਸੋਚ ਲਓ, ਉਹਨੂੰ ਤੁਸੀਂ N30 ਦੇਖ ਲਓ ਕਿ 2030 ਤੱਕ ਉਹਨਾਂ ਨੇ ਅਚੀਵ ਕਰਨਾ ਸੀ। ਆ ਸੜਕਾਂ ਬਣ ਰਹੀਆਂ, ਰੋਬੋਟਸ ਆ ਗਏ ਹੈ, ਤੁਹਾਨੂੰ ਰਿਪਲੇਸ ਕਰ ਰਹੇ ਹੈ। ਤਾਂ ਇਹਨਾਂ ਚੈਲੰਜਸ ਦੇ ਨਾਲ ਲੜਨ ਵਾਸਤੇ ਤੁਹਾਨੂੰ ਉਸ ਪੱਧਰ ਦੀ ਏਕਤਾ ਚਾਹੀਦੀ ਹੈ ਜਿਹੜੀ ਤੁਹਾਡੇ 'ਚ ਹੈ ਨਹੀਂ।
ਨਹੀਂ, ਏਕਤਾ ਤਾਂ
ਏਕਤਾ ਤੋਂ ਪਹਿਲਾਂ ਤੁਹਾਨੂੰ ਅਵੇਅਰਨੈਸ ਚਾਹੀਦੀ ਹੈ ਜਿਹੜੀ ਤੁਹਾਨੂੰ ਹੈ ਨਹੀਂ। ਇਹ ਕੀ
ਕਿਤੇ ਨਾ ਕਿਤੇ ਇਹ ਆਪਾਂ ਇਸ ਗੱਲ ਕਰਕੇ ਪਿੱਛੇ ਨਹੀਂ ਰਹਿ ਰਹੇ ਕਿ ਆਪਾਂ ਇਤਿਹਾਸ ਤੇ ਉਹਨਾਂ ਗੱਲਾਂ 'ਚ, ਤੁਸੀਂ ਮੰਨ ਲਓ ਆਪਣਾ ਪੰਜਾਬ ਹੀ ਲੈ ਲਈਏ, ਆਪਣੇ ਪੰਜਾਬ 'ਚ ਆਪਾਂ ਪਹਿਲਾਂ ਬੱਚੇ ਨੂੰ ਸਕੂਲ ਭੇਜਤਾ ਪਹਿਲਾਂ, ਹਨਾ, ਹੋਰ ਕਰਤਾ, ਉਦੋਂ ਬਾਅਦ 'ਚ ਜਦੋਂ ਪੜ੍ਹਾਉਣ ਦੀ ਵਾਰੀ ਆਉਂਦੀ ਹੈ ਤਾਂ ਆਪਣੇ ਕੋਲ ਤਿੰਨ ਹੀ ਚੀਜ਼ਾਂ ਰਹਿ ਜਾਂਦੀਆਂ, ਕਾਮਰਸ, ਮੈਡੀਕਲ, ਨਾਨ ਮੈਡੀਕਲ ਜਾਂ ਵੱਧ ਤੋਂ ਵੱਧ ਆਰਟਸ।
ਐਜੂਕੇਸ਼ਨ ਸਿਸਟਮ 'ਚ ਪ੍ਰੋਬਲਮ ਹੈ ਨਾ, ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਹੈ। ਆਪਾਂ ਬਹੁਤ ਟ੍ਰਿਵੀਅਲਾਈਜ਼ ਗੱਲ ਕਰ ਗਏ।
ਜੀ।
ਕੰਪਿਊਟਰਾਂ ਤੱਕ ਆਪਾਂ ਜਦੋਂ ਗੱਲ ਕੀਤੀ ਹੈ ਤਾਂ ਉਹਦਾ ਇਹੀ ਮਤਲਬ ਹੈ ਕਿ ਸਾਡੇ ਐਜੂਕੇਸ਼ਨ ਸਿਸਟਮ 'ਚ ਪ੍ਰੋਬਲਮ ਹੈ। ਜੋ ਸਾਨੂੰ ਅੱਜ ਪੜ੍ਹਾਇਆ ਜਾ ਰਿਹਾ ਹੈ, ਸਾਡੀ ਪੀੜ੍ਹੀ ਨੂੰ ਜੋ ਪੜ੍ਹਾਇਆ ਜਾ ਰਿਹਾ, ਸਾਨੂੰ ਉਹਦੀ ਲੋੜ ਨਹੀਂ ਹੈਗੀ। ਜੇ ਮੈਂ ਪੰਜਵੀਂ ਛੇਵੀਂ 'ਚ ਕੰਪਿਊਟਰ ਦੇ ਵਿੱਚ ਇੰਟਰਸਟ ਰੱਖਦਾ ਤਾਂ ਮੈਂ 12ਵੀਂ ਤੱਕ ਮੈਥ ਹੀ ਪੜ੍ਹੀ ਜਾਂਦਾ, ਤਾਂ ਉਹ ਕਿਉਂ ਪੜ੍ਹੀ ਜਾਂਦਾ?
ਜੀ।
ਪਰ ਗੱਲ ਇਹ ਹੈ ਕਿ ਇਹ ਆਰਡਰ ਵੀ ਤਾਂ ਐਜੂਕੇਸ਼ਨ ਤੇ ਤਾਂ ਸਭ ਤੋਂ ਪਹਿਲਾਂ ਕਬਜ਼ਾ ਕਰਦਾ ਹੈ ਨਾ।
ਬਿਲਕੁਲ।
ਤੁਹਾਡੀ ਹੁਣ ਸਕੂਲਿੰਗ ਆਪਦੇ ਅਰਾਊਂਡ ਸਾਰਾ ਸੋਚੋ, ਤੁਹਾਡੇ ਸਕੂਲਸ ਚਲਾ ਕੌਣ ਰਹੇ ਹੈ? ਤੁਹਾਡੇ ਵੱਡੇ ਸਕੂਲ ਕੌਣ ਚਲਾ ਰਹੇ ਹੈ? ਤੁਹਾਡੇ ਵੱਡੇ ਸਕੂਲ ਉਹ ਮਾਈਂਡਸੈਟ, ਉਹ ਆਈਡੀਓਲੋਜੀ ਚਲਾ ਰਹੀ ਹੈ ਜਿਹੜੀ ਨਾ ਤਾਂ ਇਸ ਦੇਸ਼ ਤੇ ਕਦੇ ਰਾਜ ਕਰਕੇ ਗਈ, ਨਾ ਇਸ ਦੇਸ਼ ਦੀ ਮੂਲ ਨਿਵਾਸੀ ਹੈ, ਨਾ ਇਸ ਦੇਸ਼ ਦੇ ਵਿੱਚ ਉਹਨਾਂ ਦਾ ਕਬਜ਼ਾ ਕਰਨ ਤੋਂ ਇਲਾਵਾ, ਕੋਈ 150 ਸਾਲ ਰਾਜ ਕਰਨ ਤੋਂ ਇਲਾਵਾ ਹੋਰ ਕੋਈ ਕੰਟਰੀਬਿਊਸ਼ਨ ਉਹਨਾਂ ਦਾ ਨਹੀਂ ਹੈ।
ਜੀ।
ਉਹ ਵਾਪਸ ਗਏ, ਉਹਨਾਂ ਨੇ ਆਪਦੇ ਮਿਸ਼ਨਰੀਜ਼ ਵੀ ਇੱਥੇ ਪੈਦਾ ਕਰ ਲਏ, ਉਹਨਾਂ ਨੇ ਆਪਦਾ ਸਭ ਕੁਝ ਪੈਦਾ ਕੀਤਾ ਤੇ ਉਹ ਅੱਜ ਤੁਹਾਡੀ ਐਜੂਕੇਸ਼ਨ ਸਿਸਟਮ ਨੂੰ ਚਲਾ ਰਹੇ ਹੈ।
ਬਿਲਕੁਲ।
ਤੁਹਾਡੇ ਹੱਥ 'ਚ ਹੀ ਨਹੀਂ ਹੈ ਕਿ ਤੁਸੀਂ ਉਹਨੂੰ ਚੇਂਜ ਕਰ ਲਓ। ਅੰਗਰੇਜ਼ੀ ਦਾ ਮਾਈਂਡਸੈਟ ਬਿਠਾਇਆ। ਕੱਲ ਇੱਕ ਸਕੂਲ ਦੇ ਪ੍ਰਿੰਸੀਪਲ ਦੀ ਮੈਂ ਵੀਡੀਓ ਦੇਖ ਰਿਹਾ ਸੀ, ਜਿੱਥੇ ਉਹ ਪਠਾਨਕੋਟ ਦਾ ਸੀ ਕਿ ਕਿੱਥੋਂ ਦਾ ਸੀ, ਸਰਦਾਰ ਜੀ ਨੇ ਕੋਈ, ਉਹ ਆਪ ਵੀ ਔਖੀ ਸੌਖੀ ਬੋਲੀ ਜਾਂਦੇ ਆ ਵਿਚਾਰੇ। ਮੈਨੂੰ ਤਾਂ ਤਰਸ ਬੜਾ ਆਇਆ ਉਹਨਾਂ ਦੇ ਉੱਤੇ ਵੀ ਪ੍ਰਿੰਸੀਪਲ ਬਣੇ ਨੇ ਔਰ ਉਹ ਕਹਿ ਰਹੇ ਆ ਕਿ ਅੰਗਰੇਜ਼ੀ ਪੜ੍ਹਾਉਣੀ ਇੱਥੇ ਬੋਲਣੀ ਲਾਜ਼ਮੀ, ਅਸੀਂ ਹੋਰ ਭਾਸ਼ਾ ਨਹੀਂ ਹੈ।
ਜੀ। ਜੀ।
ਤਾਂ ਉਹਨਾਂ ਨੇ ਆਪਦੀ ਭਾਸ਼ਾ ਨੂੰ ਵੀ ਗਲੋਬਲ ਕਰਨ ਦੀ ਕੋਸ਼ਿਸ਼ ਕਰਕੇ ਤੇ ਤੁਹਾਡੇ ਤੇ ਉਹ ਮਾਈਂਡਸੈਟ ਬਣਾਤਾ ਕਿ ਤੁਹਾਡੇ ਐਜੂਕੇਸ਼ਨ ਸਿਸਟਮ 'ਚ ਇਹ ਭਾਸ਼ਾ ਜਿਹੜੀ ਹੈ ਅੰਗਰੇਜ਼ੀ, ਇਹੀ ਜਿਹੜੀ ਹੈ ਪੜ੍ਹਾਈ ਜਾਊਗੀ, ਅਦਰਵਾਈਜ਼ ਪੰਜਾਬੀ ਤੁਸੀਂ ਨਹੀਂ ਬੋਲ ਸਕਦੇ। ਸੋ ਇਸ ਕੈਲਕੂਲੇਟਿਵਲੀ ਸਾਰੀ ਪ੍ਰੋਬਲਮ ਹੈ। ਪਰ ਜਿੱਥੋਂ ਤੁਸੀਂ AI ਤੋਂ ਸ਼ੁਰੂ ਕੀਤਾ ਨਾ, ਮੈਂ ਵਾਪਸ ਉੱਤੇ ਆਉਣਾ ਚਾਹੁੰਦਾ, ਇਹ ਅਗਲੇ 5 ਸਾਲਾਂ 'ਚ ਇੰਨੀ ਵੱਡੀ ਹੋ ਜਾਣੀ ਹੈ ਚੀਜ਼, ਇੰਨੀ ਵੱਡੀ ਜਿਹਨੂੰ ਤੁਸੀਂ ਅੱਜ ਇਮੇਜਿਨ ਵੀ ਨਹੀਂ ਕੀਤਾ ਜਗਪ੍ਰੀਤ। ਪਰ ਮੈਂ ਇਹ ਗੱਲ ਕਹਿ ਰਿਹਾ ਕਿ ਇਸ ਤੋਂ ਅੱਗੇ ਇਹ ਬਹੁਤ ਵੱਡਾ ਹੋਣਾ ਔਰ ਸਾਨੂੰ ਇਹਦੀ ਡੂੰਘਾਈ ਸਮਝਣੀ ਪੈਣੀ ਹੈ। ਸਾਨੂੰ ਆਪਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਐਜੂਕੇਟ ਕਰਨਾ ਪਊਗਾ ਕਿ ਅਸੀਂ ਹੈਦਰਾਬਾਦ ਵਰਗੇ ਸ਼ਹਿਰ 'ਚ ਵਿਜ਼ਿਟਸ ਕਰਕੇ ਆਈਏ, ਉੱਥੇ ਦੇਖ ਕੇ ਆਈਏ, ਉੱਥੋਂ ਦੇ ਕਲਚਰ ਨੂੰ ਅਡੈਪਟ ਕਰਕੇ ਇੱਥੇ ਲੈ ਕੇ ਆਈਏ। ਸਾਨੂੰ IT ਕੰਪਨੀਆਂ ਨੂੰ ਗੰਭੀਰਤਾ 'ਚ ਲੈਣਾ ਪਊਗਾ, ਸਾਨੂੰ ਉਹ ਬ੍ਰੇਨਸ ਪੈਦਾ ਕਰਨੇ ਪੈਣਗੇ ਔਰ ਇਸ ਫੀਲਡ ਦੇ ਜਿਹੜੇ ਮਾਹਰ ਨੇ, ਸਾਨੂੰ ਉਹਨਾਂ ਤੋਂ ਸੈਮੀਨਾਰਸ ਕਰਾਉਣੇ ਪੈਣਗੇ। ਸਾਡੇ ਸਕੂਲ ਸਕੂਲ, ਸਰਕਾਰੀ ਸਕੂਲਾਂ ਤੱਕ ਇਹ ਗੱਲ ਲੈ ਕੇ ਜਾਣੀ ਪਊਗੀ। ਤੁਸੀਂ ਆਹ ਮਾਊਸ ਹੈ, ਆਹ ਕੀਬੋਰਡ ਹੈ, ਇਹ ਇਨਪੁਟ ਡਿਵਾਈਸ ਹੈ, ਇਹ ਆਊਟਪੁੱਟ ਡਿਵਾਈਸ ਹੈ, ਇਹ CPU ਹੁੰਦਾ ਹੈ, ਇਹ UPS ਹੁੰਦਾ ਹੈ ਔਰ ਇਹਦੇ 'ਚ ਆਹ ਤਾਰ ਲੱਗਦੀ ਹੈ, ਇਹ ਪਾਵਰ ਸਪਲਾਈ ਹੈ, ਇਹ ਮਦਰਬੋਰਡ ਹੈ। ਇਦੋਂ ਬਾਹਰ ਆ ਕੇ ਜਵਾਕਾਂ ਨੂੰ ਦੱਸਣਾ ਪਊਗਾ ਵੀ ਹੁਣ ਗੱਲਾਂ ਪਹੁੰਚ ਕਿੱਥੇ ਗਈਆਂ ਨੇ।
ਕਿਤੇ ਨਾ ਕਿਤੇ ਐਜੂਕੇਸ਼ਨ ਸਿਸਟਮ ਨੂੰ ਬਹੁਤ ਚੇਂਜ ਹੋਣ ਦੀ ਜ਼ਰੂਰਤ ਹੈ।
ਹੈਦਰਾਬਾਦ ਦਾ 12-12 ਸਾਲ ਦੇ ਜਵਾਕ ਐਪਾਂ ਡਿਵੈਲਪ ਕਰੀ ਬੈਠੇ ਐ।
ਇਹ ਸੌਫਟਵੇਅਰ ਇੰਜੀਨੀਅਰਸ ਨੇ, ਉਹ ਸੌਫਟਵੇਅਰ ਬਣਾਉਂਦੇ ਨੇ।
ਇੰਜੀਨੀਅਰਸ ਨੇ ਤੇ ਤੁਹਾਡਾ ਜਵਾਕ 12ਵੀਂ ਦੇ ਵਿੱਚ ਪੁੱਛੀ ਜਾਂਦਾ ਹੁੰਦਾ ਸਾਗਰ ਦੀ ਇੰਡੀਕਾ ਕਿੱਥੇ ਹੈ?
ਆਪਣੇ 10ਵੀਂ ਤੋਂ ਆਪਣੇ ਦੇਖੋ, ਇੱਕ ਤਾਂ ਹੈ ਆਪਣੇ 10ਵੀਂ ਤੋਂ ਬਾਅਦ ਡੈਡੀਕੇਟਿਡ ਨੇ, ਉਹ ਆਇਲਸ ਕਰਦੇ ਨੇ। ਉਹਨਾਂ ਦਾ ਥਾਟ ਉਹਨਾਂ ਦਾ ਵੀ ਕਲੀਅਰ ਹੀ ਹੈ ਕਿ ਅਸੀਂ ਕੈਨੇਡਾ ਜਾ ਕੇ ਲੇਬਰ ਕਰਨੀ ਹੈ।
ਠੀਕ ਹੈ, ਵਧੀਆ ਗੱਲ ਹੈ।
ਇਹ ਤੁਸੀਂ ਮੰਨੋ ਨਾ ਇਸ ਚੀਜ਼ ਨੂੰ ਵੀ
ਮੈਨੂੰ ਲੱਗਦਾ ਕਿ ਇਹ ਡਿਸਕਸ਼ਨ ਹੋਰ ਪਾਸੇ ਲੈ ਗਏ। AI ਵੱਡਾ ਹੋਊਗਾ ਔਰ ਆਉਣ ਵਾਲੇ ਸਮੇਂ 'ਚ ਸਾਨੂੰ ਬਹੁਤ ਗੰਭੀਰਤਾ ਨਾਲ ਇਹਨੂੰ ਲੈਣਾ ਪਊਗਾ।
ਜੀ।